ਸ਼ਲੋਕ ਮਹੱਲਾ ਚੌਥਾ। ਸਭ ਰਸ ਤਿਨ ਕੈ ਹਿਰਦੈ ਹੈ,
ਮਹਾਰਾਜ ਸਾਹਿਬ ਫਰਮਾਉਂਦੇ ਹੈ ਭਾਈ ਸਾਰੇ ਰਸ ਹੈ ਜਿੰਨੇ ਉਹਨਾਂ ਦੇ ਹਿਰਦੇ 'ਚ ਪ੍ਰੇਮ ਰਸ, ਨਾਮ ਰਸ, ਗਿਆਨ ਰਸ, ਮੁਕਤ ਬ੍ਰਹਮਾਨੰਦ ਰਸ, ਇਹ ਸਾਰੇ ਉਹਨਾਂ ਦੇ ਹਿਰਦੇ 'ਚ ਪ੍ਰਗਟ ਹੋ ਜਾਂਦੇ ਆ।
ਜਿਨ ਹਰ ਵਸਿਆ ਮਨ ਮਾਹਿ।
ਜਿਨ੍ਹਾਂ ਦੇ ਹਿਰਦੇ 'ਚ ਮਨ 'ਚ ਵਸ ਜਾਂਦਾ ਨਾ ਪਰਮੇਸ਼ਰ, ਸਾਰੇ ਮੁਕਤੀ ਦਾ, ਪ੍ਰੇਮ ਦਾ, ਗਿਆਨ ਦਾ, ਸਾਰੇ ਰਸ ਉਹਦੇ ਅੰਦਰ ਪ੍ਰਗਟ ਹੋਏ ਆਉਂਦੇ ਆ। ਐਸਾ ਆਨੰਦ ਪ੍ਰਾਪਤ ਹੋ ਜਾਂਦਾ ਉਹਨੂੰ, ਕਿਹਾ ਨਹੀਂ ਜਾ ਸਕਦਾ, ਬਸਮਾਦ ਹੋ ਜਾਂਦਾ ਕਿ ਮੇਰੇ 'ਚ ਤਾਂ ਗੁਣ ਕੋਈ ਨਹੀਂ ਸੀ, ਮਹਾਰਾਜ ਨੇ ਇਹਨੂੰ ਐਡੀ ਮੈਨੂੰ ਬਖਸ਼ਿਸ਼ ਕਿਵੇਂ ਕਰ ਦਿੱਤੀ। ਸਾਰਿਆਂ 'ਚ ਰਸ ਰੂਪ ਜੋ ਪਰਮੇਸ਼ਰ ਹੈ, ਉਹਨਾਂ ਦੇ ਹਿਰਦੇ 'ਚ ਸੁਖਿਆਤ ਹੋ ਜਾਂਦਾ ਹੈ, ਜਿਨ੍ਹਾਂ ਦੇ ਹਰੀ ਦਾ ਨਾਮ ਮਨ 'ਚ ਵਸ ਗਿਆ ਹੈ।
ਹਰ ਦਰਗਹਿ ਤੇ ਮੁਖ ਉਜਲੇ,
ਉਹ ਹਰੀ ਦੀ ਦਰਗਾਹ ਸੱਚਖੰਡ ਵਿੱਚ ਉਜਲੇ ਮੁਖ ਵਾਲੇ ਹੁੰਦੇ ਹਨ। ਦਰੀ ਹਰੀ ਜੋ ਦਰ ਅੰਦਰ ਗਏ ਜਗ੍ਹਾ ਹਿਰਦੇ ਰੂਪੀ ਸਥਾਨ 'ਚ ਹੈ, ਉਹਨਾਂ ਦੇ ਅੰਤःਕਰਨ ਉਜਲੇ ਹੋ ਜਾਂਦੇ ਨਿਰਵਕਾਰ ਹੋ ਕੇ।
ਤਿਨ ਕੋ ਸਭ ਦੇਖਣ ਜਾਹੇ।
ਉਹਦੇ ਦਰਸ਼ਨ ਕਰਨ ਵਾਸਤੇ ਸਾਰੀ ਦੁਨੀਆ ਸਾਧ ਸੰਗਤ ਜਾਂਦੀ ਹੈ ਕਿ ਤੁਹਾਨੂੰ ਵੱਡਿਆਂ ਭਾਗਾਂ ਪੁਰਖ ਹੈ, ਉਹਦੇ ਦਰਸ਼ਨ ਕਰਕੇ ਅਸੀਂ ਵੀ ਉਧਰ ਜਾਈਏ।
ਜਿਨ ਨਿਰਭਉ ਨਾਮ ਧਿਆਇਆ,
ਜਿਨ੍ਹਾਂ ਨੇ ਨਿਰਭਉ ਨਿਰਵੈਰ ਮੂਲ ਮੰਤਰ ਦੁਆਰਾ ਨਾਮ ਨੂੰ ਧਿਆਉਣਾ ਕੀਤਾ ਹੈ,
ਤਿਨ ਕੋ ਭਉ ਕੋਈ ਨਾਹੀ।
ਨਿਰਭਉ ਜਪੈ ਸਗਲ ਭਉ ਮਿਟੈ, ਉਹਨਾਂ ਨੂੰ ਕਿਸੇ ਪ੍ਰਕਾਰ ਦਾ ਭੈ ਜੰਮਣ ਮਰਨ ਆਦਿਕਾਂ ਦਾ ਨਹੀਂ ਹੁੰਦਾ ਹੈ।
ਹਰ ਉਤਮ ਤਿਨੀ ਸਰੇਵਿਆ,
ਇਹ ਹਰੀ ਜੋ ਉੱਤਮ ਸਾਰਿਆਂ ਚੋਂ ਸ੍ਰੇਸ਼ਟ ਹੈ, ਉਹਨਾਂ ਨੇ ਸਰੇਵਿਆ ਸੇਵਨ ਕੀਤਾ, ਭਜਨ ਕੀਤਾ ਹੈ।
ਜਿਨ ਕੋ ਧੁਰ ਲਿਖਿਆ ਆਹੇ।
ਜਿਨ੍ਹਾਂ ਨੂੰ ਪੂਰਬਲੇ ਜਨਮਾਂ 'ਚ ਨਿਸ਼ਕਾਮ ਕਰਮ ਕੀਤੇ ਹੈ, ਈਸ਼ਰ ਨੂੰ ਪ੍ਰੇਰੇ ਹੋਏ ਨੂੰ ਧੁਰੋਂ ਮੱਥੇ ਤੇ ਲੇਖ ਪਾਤੀ ਹੈ, ਲਿਖਿਆ ਹੋਇਆ ਆਹ ਹੈ।
ਤੇ ਹਰ ਦਰਗਹਿ ਪੈਨਾਈਐ,
ਉਹ ਹਰੀ ਦੁਰਗਾ ਸੱਚਖੰਡ ਵਿੱਚ ਜਸ ਰੂਪੀ ਸਿਰੋਂ ਪਾਵ ਕਰਕੇ ਪਹਿਨਾਈ ਹੈ, ਵਡਿਆਏ ਜਾਂਦੇ ਹਨ।
ਜਿਨ ਹਰ ਬੁੱਠਾ ਮਨ ਮਾਹੇ।
ਜਿਨ੍ਹਾਂ ਦੇ ਮਨ ਵਿੱਚ ਹਰੀ ਅਕਾਲ ਪੁਰਖ ਵਸ ਗਿਆ ਹੈ ਪਿਆਰੇ,
ਹੋਏ ਆਪ ਤਰੇ ਸਭ ਕੁਟੰਬ ਸਿਉ,
ਉਹ ਆਪ ਵੀ ਤਰ ਗਏ ਹੈ ਸਾਰੇ ਪਰਿਵਾਰ ਦੇ ਸਮੇਤ।
ਤਿਨ ਪਿਛੈ ਸਭ ਜਗਤ ਛਡਾਹੇ।
ਉਹਨਾਂ ਦੇ ਪਿੱਛੇ ਸਾਰੀ ਸ੍ਰਿਸ਼ਟੀ ਨੂੰ ਵੀ ਮਹਾਰਾਜ ਛੁਡਾ ਦਿੰਦੇ ਹੈ, ਮੁਕਤ ਕਰ ਦਿੰਦੇ ਹੈ। ਉਹਨਾਂ ਦੇ ਪਿੱਛੇ ਸੰਗਤ ਕਰਨ ਵਾਲੇ ਸਭ ਕਲਿਆਣ ਨੂੰ ਪਾਉਂਦੇ ਹਨ, ਤਿੰਨਾਂ ਪਿੱਛੇ ਛੁੱਟੀ ਘਣੀ।
ਜਨ ਨਾਨਕ ਕਉ ਹਰ ਮੇਲ ਜਨ,
ਹੇ ਮਹਾਰਾਜ, ਆਪਦੇ ਜਨਾਂ ਨਾਲ ਸਾਨੂੰ ਮੇਲਣਾ ਕਰਿਓ, ਬੇਨਤੀ ਕਰੀਏ। ਗੁਰੂ ਸਾਹਿਬ ਜਾਚ ਦੱਸਦੇ ਹਨ,
ਤਿਨ ਵੇਖ ਵੇਖ ਹਮ ਜੀਵਾਹੇ।
ਅਸੀਂ ਉਹਨਾਂ ਗੁਰਮੁਖਾਂ ਦੇ ਗੁਣਾਂ ਨੂੰ ਵੇਖ ਵੇਖ ਕੇ, ਉਹਨਾਂ ਦੇ ਦਰਸ਼ਨ ਨੂੰ ਵੇਖ ਵੇਖ ਕੇ ਜੀਵਾ ਜਿਉਂਦੇ ਹੋਈਏ।
ਮਹੱਲਾ ਚੌਥਾ। ਸਾ ਧਰਤੀ ਭਈ ਹਰੀਆਵਲੀ,
ਜਦੋਂ ਗੋਇੰਦਵਾਲ ਸਾਹਿਬ ਮਹਾਰਾਜ ਨੂੰ ਵਸਾਇਆ ਹੈ, ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਗੋਇੰਦਵਾਲ ਸਾਹਿਬ ਦੀ ਮਹਿਮਾ ਉਚਾਰਨ ਕਰਦੇ ਹਨ। ਸਾ ਧਰਤ ਪਈ ਹਰਿਆਵਲੀ, ਬੀੜਾਂ 'ਚ ਪਾਠ ਹੁੰਦਾ, ਕਈ ਪਠੰਤਰ ਭੇਜ ਧਰਤੀ ਹੁੰਦਾ ਪਾਠ। ਸੋ ਸਾ ਧਰਤੀ ਪਈ ਹਰਿਆਵਲੀ, ਉਹ ਧਰਤੀ ਗੋਇੰਦਵਾਲ ਸਾਹਿਬ ਦੀ, ਉਹ ਹਰਿਆਵਲੀ ਕਰਤਾਰਪੁਰ ਸਾਹਿਬ ਜਿਵੇਂ ਪਹਿਲੇ ਪਾਤਸ਼ਾਹ ਨੂੰ ਵਸਾਇਆ, ਇਹ ਅੰਮ੍ਰਿਤਸਰ ਸਾਹਿਬ ਦੀ ਧਰਤੀ ਹਰਿਆਵਲਤਾ ਸਹਿਤ ਹੋ ਗਈ,
ਜਿੱਥੈ ਮੇਰਾ ਸਤਿਗੁਰ ਬੈਠਾ ਆਏ।
ਜਿੱਥੇ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪ ਆ ਕੇ ਬੈਠੇ ਹੈ। ਸਾ ਧਰਤੀ ਪਈ ਹਰਿਆਵਲੀ, ਧਰਤੀ ਬੁੱਧੀ ਉਹ ਸ਼ੁਭ ਗੁਣਾਂ ਦੀ ਹਰਿਆਵਲਤਾ ਸਹਿਤ ਹੋ ਗਈ ਹੈ।
ਜਿੱਥੈ ਮੇਰਾ ਸਤਿਗੁਰ ਬੈਠਾ ਆਏ,
ਜਿਸ ਦੇ ਅੰਤःਕਰਨ ਦੇ ਅੰਦਰ, ਬੁੱਧੀ ਦੇ ਅੰਦਰ ਮੇਰੇ ਸਤਿਗੁਰੂ ਜੀ ਦਾ ਸ਼ਬਦ ਆ ਕੇ ਬੈਠਾ, ਜਾਂ ਸਤਿਗੁਰਾਂ ਦਾ ਧਿਆਨ ਆ ਕੇ ਸਥਿਤ ਹੋਇਆ ਹੈ,
ਸੇ ਜੰਤ ਭਏ ਹਰੀਆਵਲੇ।
ਉਹ ਜੰਤ ਜਗਿਆਸੂ ਵੀ ਹਰਿਆਵਲਤਾ ਸਹਿਤ ਹੋ ਗਏ।
ਜਿਨੀ ਮੇਰਾ ਸਤਿਗੁਰ ਦੇਖਿਆ ਜਾਏ।
ਜਿਨ੍ਹਾਂ ਨੇ ਮੇਰੇ ਸਤਿਗੁਰਾਂ ਦੀ ਸ਼ਰਨ ਜਾ ਕੇ ਦਰਸ਼ਨ ਕੀਤੇ ਹਨ, ਜਾ ਕੇ ਸੰਗਤ ਵਿੱਚ ਦਰਸ਼ਨ ਕੀਤੇ ਹੈ, ਜਿਨ੍ਹਾਂ ਨੇ ਐਸੀ ਨਿਰਮਲ ਬੁੱਧੀ ਦੇ ਰੂਪੀ ਜਗ੍ਹਾ ਨੂੰ ਪ੍ਰਾਪਤ ਕਰਕੇ ਮੇਰੇ ਸਤਿਗੁਰੂ ਦੇ ਦਰਸ਼ਨ ਵੇਖੇ ਹਨ।
ਧੰਨ ਧੰਨ ਪਿਤਾ ਧੰਨ ਧੰਨ ਕੁਲ,
ਧੰਨ ਮਹਾਰਾਜ ਸਾਹਿਬ ਦੇ ਪਿਤਾ ਬਾਬਾ ਤੇਜ ਭਾਨ ਜੀ, ਧੰਨ ਪਿਤਾ ਗੁਰੂ ਅੰਗਦ ਸਾਹਿਬ ਦੇ ਬਾਬਾ ਫੇਰੂ ਮੱਲ ਜੀ, ਧੰਨ ਪਿਤਾ ਗੁਰੂ ਅੰਗਦ ਗੁਰੂ ਨਾਨਕ ਸਾਹਿਬ ਦੇ ਬਾਬਾ ਕਲਿਆਣ ਚੰਦ ਕਾਲੂ ਜੀ। ਇਸ ਪ੍ਰਕਾਰ
ਧੰਨ ਧੰਨ ਕੁਲ ਕੁਲ,
ਤੇ ਧੰਨ ਧੰਨ ਵੇਦ ਵੰਸ਼ੀ ਬੇਦੀਆਂ ਦੀ ਵੰਸ਼ ਦੀ ਕੋਲੋਂ, ਧੰਨ ਧੰਨ ਤਿੰਨ ਵੰਸ਼ੀਆਂ ਦੀ ਕੋਲੋਂ, ਧੰਨ ਧੰਨ ਭਲੇ ਵੰਸ਼ਾਂ ਦੀ ਕੋਲੋਂ,
ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ।
ਧੰਨ ਮਾਤਾ ਸਾਹਿਬ ਜੀ ਤ੍ਰਿਪਤਾ ਜੀ, ਜਿਨ੍ਹਾਂ ਨੇ ਸ੍ਰੀ Guru_Nanak_Dev ਜੀ ਦਾ ਪ੍ਰਾਦਰ ਭਾਵ ਕੀਤਾ, ਪ੍ਰਗਟ ਕੀਤੇ, ਅਵਤਾਰ ਧਾਰਿਆ ਜਿਨ੍ਹਾਂ ਦੇ ਘਰ ਵਿੱਚ ਮਹਾਰਾਜ ਨੇ। ਅਤੇ ਧੰਨ ਮਾਤਾ ਸਾਹਿਬ ਜੀ ਸਭਰਾਈ ਜੀ, ਜਿਨ੍ਹਾਂ ਨੂੰ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਪ੍ਰਗਟ ਕੀਤਾ ਜਣੇ ਹੈ। ਧੰਨ ਗੁਰੂ ਅਮਰਦਾਸ ਸਾਹਿਬ ਦੀ ਮਾਤਾ, ਮਾਤਾ ਦਾ ਨਾਮ ਬਖਤ ਕੌਰ ਵੀ ਲਿਖਿਆ ਹੈ ਪ੍ਰਿਆਵਾਂ ਵਿੱਚ, ਤੇ ਮਾਤਾ ਦਾ ਨਾਮ ਲక్ష్ਮੀ ਵੀ ਸੀ ਦੂਆ ਨਾਮ। ਸੋ ਜਿਨ੍ਹਾਂ ਨੂੰ ਗੁਰੂ ਮਹਾਰਾਜ ਸਾਹਿਬ ਜੀ ਨੂੰ ਗੁਰੂ ਅਮਰਦਾਸ ਸਾਹਿਬ ਜੀ ਦਾ ਅਵਤਾਰ ਦਿੱਤਾ ਹੈ।
ਧੰਨ ਧੰਨ ਗੁਰੂ ਜਿਨ ਨਾਮ ਆਰਾਧਿਆ।
ਫਿਰ ਪਿਛਲੀਆਂ ਪੜ੍ਹ ਇਹੋ
ਧੰਨ ਧੰਨ ਪਿਤਾ ਧੰਨ ਧੰਨ ਕੁਲ ਕੁਲ,
ਧੰਨ ਸੰਤੋਖ ਰੂਪੀ ਪਿਤਾ ਹੈ, ਧੰਨ ਧੰਨ ਕੁਲ ਅਚੁੱਤ ਕੁਲ ਹੈ।
ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ।
ਧੰਨ ਖਿਮਾ ਰੂਪੀ ਮਾਤਾ ਹੈ, ਜਿਨ ਗੁਰੂ ਮਹਾਰਾਜ ਸਾਹਿਬ ਜੀ ਦੇ ਗਿਆਨ ਨੂੰ ਜਿਸ ਮਾਤਾ ਸੁੱਧ ਬੁੱਧੀ ਦੁਆਰਾ ਸਮਤੀ ਦੁਆਰਾ ਜਣਿਆ ਪ੍ਰਾਪਤ ਕੀਤਾ ਹੈ।
ਧੰਨ ਧੰਨ ਗੁਰੂ ਜਿਨ ਨਾਮ ਆਰਾਧਿਆ।
ਧੰਨ ਸਤਿਗੁਰੂ ਪਰਮੇਸ਼ਰ ਰੂਪ, ਜਿਨ੍ਹਾਂ ਨੇ ਨਾਮ ਨੂੰ ਆਰਾਧਨਾ ਕੀਤਾ, ਜਿਨ੍ਹਾਂ ਨਾਲ ਮਿਲ ਕੇ ਪਰਮੇਸ਼ਰ ਦੇ ਨਾਮ ਨੂੰ ਆਰਾਧਿਆ ਹੈ।
ਆਪ ਤਰਿਆ ਜਿਨੀ ਡਿਠਾ ਤਿਨਾ ਲਏ ਛਡਾਏ।
ਆਪ ਵੀ ਗੁਰੂ ਸਾਹਿਬ ਜੀ ਤਰੇ ਹੋਏ ਹੈ। ਐਸੇ ਗੁਰ ਕੋ ਬਲ ਬਲ ਜਾਈਏ, ਆਪ ਮੁਕਤ ਮੋਹਿ ਤਾਰੇ। ਜਿਨ੍ਹਾਂ ਨੇ ਦਰਸ਼ਨ ਕੀਤੇ ਹੈ, ਉਹਨਾਂ ਨੂੰ ਵੀ ਮਹਾਰਾਜ ਜੰਮਣ ਮਰਨ ਤੋਂ ਛੁਡਾ ਲਿਆ, ਮੁਕਤ ਕਰ ਦਿੱਤਾ ਹੈ।
ਹਰ ਸਤਿਗੁਰ ਮੇਲੋ ਦਇਆ ਕਰ,
ਹੇ ਹਰੀ ਅਕਾਲ ਪੁਰਖ, ਸਾਨੂੰ ਸਤਿਗੁਰਾਂ ਦੇ ਨਾਲ ਮੇਲੋ ਦਇਆ ਦ੍ਰਿਸ਼ਟੀ ਕਰਕੇ।
ਜਨ ਨਾਨਕ ਧੋਵੈ ਪਾਏ।
ਅਸੀਂ ਸੱਚੇ ਪਾਤਸ਼ਾਹ ਆਪ ਦੇ ਚਰਨਾਂ ਦੇ ਤਾਈਂ ਧੋਣਾ ਕਰੀਏ। ਕਿਰਪਾ ਕਰੋ ਸੱਚੇ ਪਾਤਸ਼ਾਹ, ਗੁਰਾਂ ਦੇ ਚਰਨ ਧੋਈਏ।
ਪੌੜੀ ਸੱਚ ਸੱਚਾ ਸਤਿਗੁਰ ਅਮਰ ਹੈ,
ਸਾਧ ਸੰਗਤ ਜੀ, ਸੱਚੇ ਸੱਚੇ ਅਕਾਲ ਪੁਰਖ ਦਾ ਸੱਚ ਨਿਸ਼ਚੈ ਕਰਕੇ ਸਤਿਗੁਰੂ ਅਮਰਦਾਸ ਸਾਹਿਬ ਜੀ ਸਤਿਗੁਰੂ ਅਕਾਲ ਪੁਰਖ ਦਾ ਸੱਚੇ ਨਿਸ਼ਚੈ ਕਰਕੇ ਸਰੂਪ ਹੈ ਗੁਰੂ ਅਮਰਦਾਸ ਸਾਹਿਬ।
ਜਿਸ ਅੰਦਰ ਹਰ ਉਰ ਧਾਰਿਆ।
ਕੈਸੇ ਹੈ ਗੁਰੂ ਅਮਰਦਾਸ ਸਾਹਿਬ ਜੀ, ਜਿਨ੍ਹਾਂ ਨੇ ਅੰਦਰ ਹਰੀ ਦੇ ਨਾਮ ਨੂੰ ਦਿਲ 'ਚ ਵਸਾ ਦਿੱਤਾ, ਸਿੱਖਾਂ ਦੇ ਸਾਡੇ ਹਿਰਦਿਆਂ 'ਚ ਵਸਾ ਦਿੱਤਾ, ਆਪ ਦੇ ਹਿਰਦੇ 'ਚ ਪਰਮੇਸ਼ਰ ਦੇ ਨਾਮ ਨੂੰ ਵਸਾਇਆ ਹੋਇਆ ਹੈ, ਧਾਰਨ ਕੀਤਾ ਹੋਇਆ ਹੈ। ਇਉਂ ਸੱਚਾ ਸਤਿਗੁਰੂ ਹੈ, ਸੱਚਾ ਗੁਰਾਂ ਦਾ ਹੁਕਮ ਹੈ, ਜਿਨ੍ਹਾਂ ਨੂੰ ਗੁਰਾਂ ਦਾ ਹੁਕਮ ਮੰਨ ਕੇ ਅੰਦਰ ਹਰੀ ਦੇ ਨਾਮ ਨੂੰ ਵਸਾ ਲਿਆ ਹੈ। ਅੰਦਰ ਜੋ ਸਾਰਿਆਂ ਦੇ ਹਰੀ ਹੈ, ਉਸ ਨੂੰ ਹਿਰਦੇ ਦੇ ਅੰਦਰ ਉਹਦੇ ਨਾਮ ਨੂੰ ਵਸਾ ਧਾਰਿਆ ਹੈ।
ਸੱਚ ਸੱਚਾ ਸਤਿਗੁਰ ਪੁਰਖ ਹੈ,
ਅਤੇ ਸੱਚ ਸੱਚਾ ਸਤਿਗੁਰ ਪੁਰਸ਼, ਸੱਚਾ ਸਤਿਗੁਰੂ ਨਾਨਕ ਦੇਵ ਜੀ, ਸੱਚੇ ਸ੍ਰੀ ਗੁਰੂ ਅੰਗਦ ਦੇਵ ਜੀ, ਸੱਚੇ ਸਤਿਗੁਰੂ ਪੁਰਖ ਗੁਰੂ ਅਮਰਦਾਸ ਸਾਹਿਬ ਜੀ ਹੈ। ਸੱਚ ਨਿਸ਼ਚੈ ਕਰੋ, ਸਤਿਗੁਰੂ ਪੁਰਖ ਸੱਚੇ ਹਨ,
ਜਿਨ ਕਾਮ ਕ੍ਰੋਧ ਬਿਖ ਮਾਰਿਆ।
ਜਿਨ੍ਹਾਂ ਨੇ ਕਾਮ ਦੇ ਫੁਰਨਿਆਂ ਨੂੰ, ਕ੍ਰੋਧ ਆਦਿਕਾਂ ਦੀ ਜ਼ਹਿਰ ਨੂੰ, ਵਿਸ਼ਿਆਂ ਦੀ ਬਿਉ ਨੂੰ ਮਾਰ ਦਿੱਤਾ ਹੈ।
ਜਾਂ ਡਿਠਾ ਪੂਰਾ ਸਤਿਗੁਰੂ,
ਜਦੋਂ ਅਸੀਂ ਸਤਿਗੁਰੂ ਅਮਰਦਾਸ ਸਾਹਿਬ ਪੂਰਿਆਂ ਦੇ ਦਰਸ਼ਨ ਕੀਤੇ,
ਤਾਂ ਅੰਦਰੋਂ ਮਨ ਸਾਧਾਰਿਆ।
ਦਰਸ਼ਨ ਕਰਨ ਨਾਲ ਅੰਦਰੋਂ ਸਾਡਾ ਮਨ ਸਹਿਤ ਆਸਰੇ ਦੇ ਹੋ ਗਿਆ, ਸਾਡਾ ਮਨ ਸੁਧਾਰ ਦਿੱਤਾ, ਸੱਚੇ ਪਾਤਸ਼ਾਹ ਨਿਰਮਲ ਕਰ ਦਿੱਤਾ ਹੈ।
ਬਲਿਹਾਰੀ ਗੁਰ ਆਪਣੇ,
ਆਪਣੇ ਸਤਿਗੁਰੂ ਨਾਨਕ, ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ ਸਾਹਿਬ ਤੋਂ ਬਲਿਹਾਰ ਜਾਈਏ।
ਸਦਾ ਸਦਾ ਘੁੰਮ ਵਾਰਿਆ।
ਸਦਾ ਸਦਾ ਘੁੰਮ ਵਾਰਨੇ ਫੇਰਨੇ, ਘੁੰਮ ਘੁੰਮ ਕੇ ਸਰੀਰ ਕਰਕੇ ਪਰਕੰਮਿਆਂ ਕਰਕੇ ਵਾਰਨੇ ਜਾਈਏ, ਆਪਣਾ ਆਪ ਕੁਰਬਾਨ ਕਰੀਏ ਮਹਾਰਾਜ ਦੇ ਉੱਪਰੋਂ।
ਗੁਰਮੁਖ ਜਿੱਤਾ ਮਨਮੁਖ ਹਾਰਿਆ।
ਜਿਹੜੇ ਇਸ ਪ੍ਰਕਾਰ ਗੁਰਮੁਖ ਅਧਿਕਾਰੀ ਬਣੇ ਐ, ਉਹ ਸੰਸਾਰ 'ਚ ਜਿੱਤ ਗਏ ਐ। ਜਿਹੜੇ ਮਨਮੁਖ ਰਹੇ, ਮਨ ਦੇ ਆਖੇ ਲੱਗਣ ਵਾਲੇ, ਉਹਨਾਂ ਨੇ ਆਪਣੇ ਜੀਵਨ ਨੂੰ ਹਾਰ ਲਿਆ ਹੈ।
ਸ਼ਲੋਕ ਮਹੱਲਾ ਚੌਥਾ। ਕਰ ਕਿਰਪਾ ਸਤਿਗੁਰ ਮੇਲਿਓਨ,
ਜਿਨ੍ਹਾਂ ਨੂੰ ਸਾਧ ਸੰਗਤ ਜੀ ਕਿਰਪਾ ਕਰਕੇ ਪਰਮੇਸ਼ਰ ਨੇ ਸਤਿਗੁਰਾਂ ਦੇ ਨਾਲ ਮੇਲ ਦਿੱਤਾ ਹੈ,
ਮੁਖ ਗੁਰਮੁਖ ਨਾਮ ਧਿਆਏ ਸੀ।
ਉਹ ਮੁਖੀ ਹਨ ਸਾਧ ਸੰਗਤ ਜੀ ਸਾਰੇ ਸੰਸਾਰ 'ਚ। ਜਿਹੜੇ ਗੁਰਾਂ ਦੁਆਰਾ ਨਾਮ ਧਿਆਉਂਦੇ ਸੀ, ਧਿਆਉਂਦੇ ਐ, ਜੋ ਅੱਗੇ ਨੂੰ ਧਿਆਏ ਸੀ ਧਿਆਉਣਗੇ, ਉਹ ਸਾਰਿਆਂ 'ਚੋਂ ਮੁਖੀ ਰੂਪ ਪਰਮੇਸ਼ਰ ਦੀ ਪ੍ਰਾਪਤੀ ਵਾਲੇ ਹਨ ਗੁਰਾਂ ਦੁਆਰਾ।
ਸੋ ਕਰੇ ਜੇ ਸਤਿਗੁਰ ਭਾਵ ਸੀ।
ਜੋ ਗੁਰਸਿੱਖ ਜੋ ਗੁਰੂ ਸਾਹਿਬ ਨੂੰ ਭਾਉਂਦਾ ਸੀ ਉਹ ਕਰਤੱਵ ਕਰਦੇ ਸੀ, ਅਤੇ ਜੋ ਹੁਣ ਕਰਤੱਵ ਕਰਦੇ ਜੋ ਗੁਰੂ ਸਾਹਿਬ ਨੂੰ ਭਾਉਂਦਾ ਹੈ, ਅੱਗੇ ਨੂੰ ਜੋ ਸਤਿਗੁਰਾਂ ਨੂੰ ਭਾਵੇਗਾ ਉਹ ਕਰਤੱਵ ਮਹਾਰਾਜ ਦਾ ਭਾਣਾ ਮੰਨਣਾ, Simran ਕਰਨਾ, ਪਰਉਪਕਾਰ ਕਰਨਾ, ਜਿਹੜੇ ਕਰਤੱਵ ਨੂੰ ਭਾਵ ਸੀ ਭਾਉਂਦੇ ਮਹਾਰਾਜ ਨੂੰ ਕਰਨਗੇ।
ਗੁਰ ਪੂਰਾ ਘਰੀ ਵਸਾਏ ਸੀ।
ਉਹਨਾਂ ਨੂੰ ਪੂਰੇ ਸਤਿਗੁਰੂ ਘਰਾਂ ਵਿੱਚ ਸਤਸੰਗ 'ਚ ਵਸਾਉਂਦੇ ਸੀ, ਹੁਣ ਸਤਸੰਗ 'ਚ ਵਸਾਉਂਦੇ ਹੈ, ਅੱਗੇ ਨੂੰ ਸਤਸੰਗਤ ਰੂਪੀ ਘਰਾਂ 'ਚ ਵਸਾਏ ਸੀ, ਵਸਾਉਣਾ ਕਰਨਗੇ। ਪੂਰੇ ਸਤਿਗੁਰੂ ਸੱਚੇ ਪਾਤਸ਼ਾਹ ਉਹਨਾਂ ਨੂੰ ਸੱਚਖੰਡ ਰੂਪੀ ਘਰਾਂ 'ਚ ਵਸਾਉਂਦੇ ਸੀ, ਉਹਨਾਂ ਨੂੰ ਹੁਣ ਸਰੂਪ ਰੂਪੀ ਘਰਾਂ 'ਚ ਵਸਾਉਂਦੇ ਹੈ, ਅੱਗੇ ਨੂੰ ਤੁਰੀਆ ਪਦ ਰੂਪੀ ਘਰਾਂ 'ਚ ਵਸਾਏ ਸੀ, ਵਸਾਉਣਗੇ।
ਜਿਨ ਅੰਦਰ ਨਾਮ ਨਿਧਾਨ ਹੈ,
ਜਿਨ੍ਹਾਂ ਦੇ ਹਿਰਦੇ ਦੇ ਅੰਦਰ ਸਾਧ ਸੰਗਤ ਜੀ ਪਰਮੇਸ਼ਰ ਦੇ ਨਾਮ ਦਾ ਖਜ਼ਾਨਾ ਹੈ,
ਤਿਨ ਕਾ ਭਉ ਸਭ ਗਵਾਏ ਸੀ।
ਉਹਨਾਂ ਦਾ ਭੈ ਪਿਛਲਾ ਜੰਮਣ ਮਰਨ ਦਾ ਸਾਰਾ ਗਵਾਤਾ ਸੀ, ਹੁਣ ਦਿਆਂ ਦਾ ਗਵਾ ਰਹੇ ਹੈ, ਅਗਲਿਆਂ ਦਾ ਗਵਾਏ ਸੀ, ਗਵਾ ਦੇਣਗੇ ਸਾਰਾ ਡਰ। ਸੱਤ ਪ੍ਰਕਾਰ ਦਾ ਭੈ ਹੈ, ਜੇ ਭੈ ਭੈ ਪਰਲੋਕ ਭੈ ਜਨਮ ਵੇਦਨਾ ਜਾਤ, ਅਨ ਰਖਿਆ ਰਗੋਤ ਭੈ ਅਕਸ ਮਾਤਰ ਭੈ ਸਾਤ।
ਜਿਨ ਰਖਣ ਕਉ ਹਰ ਆਪ ਹੋਏ,
ਜਿਨ੍ਹਾਂ ਦੀ ਆਪ ਰੱਖਿਆ ਕਰਨ ਵਾਸਤੇ ਹਰੀ ਸੱਚੇ ਪਾਤਸ਼ਾਹ ਸਥਿਤ ਹੋਵੇ,
ਹੋਰ ਕੇਤੀ ਝਖ ਝਖ ਜਾਏ ਸੀ।
ਉਹਨਾਂ ਦਾ ਕੋਈ ਰੋਮ ਵੀ ਵਿੰਗਾ ਨਹੀਂ ਕਰ ਸਕਦਾ। ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ। ਹੋਰ ਕਿਤਨੀ ਸੀਟੀ ਝਖਾਂ ਮਾਰ ਮਾਰ ਕੇ ਚਲੀ ਗਈ ਸੀ, ਚਲੀ ਜਾ ਰਹੀ ਹੈ, ਚਲੀ ਜਾਵੇਗੀ ਵਿਅਰਥ ਬੋਲ ਬੋਲ ਕਰਕੇ।
ਜਨ ਨਾਨਕ ਨਾਮ ਧਿਆਏ ਤੂੰ,
ਸਤਿਗੁਰੂ ਜੀ ਕਹਿੰਦੇ, ਹੇ ਪਿਆਰਿਆ, ਤੂੰ ਤਾਂ ਨਾਮ ਨੂੰ ਧਿਆਉਣਾ ਕਰ।
ਹਰ ਹਾਲਤ ਪਲਤ ਛੁਡਾਏ ਸੀ।
ਪਰਮੇਸ਼ਰ ਦਾ ਨਾਮ ਇਸ ਲੋਕ 'ਚ ਪਿਛਲਿਆਂ ਭਗਤਾਂ ਨੂੰ ਛੁਡਾ ਲੈਂਦਾ ਸੀ, ਧਰੂ ਪ੍ਰਹਿਲਾਦ ਆਦਿਕਾਂ ਨੂੰ, ਪਰਲੋਕ 'ਚ ਵੀ ਛੁਡਾ ਲੇਗਾ ਇਵੇਂ ਜਮਾਂ ਤੋਂ।
ਮਹੱਲਾ ਚੌਥਾ। ਗੁਰ ਸਿੱਖਾਂ ਕੈ ਮਨ ਭਾਵਦੀ,
ਜੋ ਸਤਿਗੁਰੂ ਸਾਹਿਬ ਦੇ ਗੁਰਸਿੱਖ ਹੈ, ਉਹਨਾਂ ਦੇ ਮਨ 'ਚ ਭਾਉਂਦੀ ਚੰਗੀ ਲੱਗਦੀ ਹੈ।
ਗੁਰ ਸਤਿਗੁਰ ਕੀ ਵਡਿਆਈ।
ਗੁਰੂ ਸਤਿਗੁਰੂ ਨਾਨਕ ਦੇਵ ਦੀ ਵਡਿਆਈ, ਗੁਰੂ ਅੰਗਦ ਸਾਹਿਬ ਦੀ ਵਡਿਆਈ, ਸਤਿਗੁਰੂ ਅਮਰਦਾਸ ਸਾਹਿਬ ਦੀ ਵਡਿਆਈ ਉਹਨਾਂ ਦੇ ਮਨ ਚੰਗੀ ਲੱਗਦੀ ਹੈ। ਗੁਰਸਿੱਖਾਂ ਦੇ ਮਨ ਦੇ ਵਿੱਚ ਗੁਰਸਿੱਖਾਂ ਜਿਨ੍ਹਾਂ ਗੁਰਾਂ ਦੀ ਸਿੱਖਿਆ ਧਾਰਨ ਕੀਤੀ ਹੈ, ਉਹਨਾਂ ਦੇ ਮਨ 'ਚ ਭਾਉਂਦੀ ਹੈ।
ਹਰ ਰੱਖ ਗੁਰ ਸਤਿਗੁਰ ਕੀ ਵਡਿਆਈ,
ਗੁਰ ਸਤਿਗੁਰੂ ਕੇ ਗੁਰੂ ਜੋ ਚੇਤਨ ਸਰੂਪ ਸਤਿਗੁਰੂ ਹੈ, ਉਹਨਾਂ ਦੀ ਵਡਿਆਈ।
ਹਰ ਰਾਖੋ ਪੈਜ ਸਤਿਗੁਰੂ ਕੀ।
ਹੇ ਹਰੀ, ਆਪ ਰੱਖਦੇ ਹੋ ਸਤਿਗੁਰਾਂ ਦੀ ਪੈਜ ਪ੍ਰਤੱਗਿਆ, ਜੋ ਮਹਾਰਾਜ ਨਿਯਮ ਕਰ ਲੈਂਦੇ ਹੈ, ਉਹਨੂੰ ਪੂਰਾ ਤੁਸੀਂ ਨਿਭਾਉਂਦੇ ਹੋ।
ਨਿਤ ਚੜੈ ਸਵਾਈ,
ਸਤਿਗੁਰਾਂ ਦੀ ਮਹਿਮਾ ਦੂਣੀ ਚੌਗਣੀ ਸਵਾਈ ਸੰਸਾਰ ਚੜ੍ਹ ਰਹੀ ਹੈ ਪ੍ਰਗਟ।
ਗੁਰ ਸਤਿਗੁਰ ਕੈ ਮਨ ਪਾਰ ਬ੍ਰਹਮ ਹੈ।
Guru_Nanak_Dev, ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ ਸਾਹਿਬ ਦੇ ਗੁਰੂ ਚੇਤਨ ਸਰੂਪ ਜੋ ਸਤਿਗੁਰੂ ਜੀ ਹੈ, ਉਹਨਾਂ ਮਨ 'ਚ ਪਾਰ ਬ੍ਰਹਮ ਪਰਮੇਸ਼ਰ ਸਾਖਿਆਤ ਹੈ।
ਪਾਰ ਬ੍ਰਹਮ ਛਡਾਈ,
ਪਾਰ ਬ੍ਰਹਮ ਹੀ ਇਸ ਕਰਕੇ ਸੰਗਤਾਂ ਨੂੰ ਗੁਰਾਂ ਦੀ ਚਰਨੀ ਪਾ ਕੇ ਛੁਡਾ ਰਿਹਾ ਹੈ। ਜਮਾਂ ਤੋਂ ਛੁਡਾਵੇਗਾ, ਦੁੱਖਾਂ ਤੋਂ ਛੁਡਾਵੇਗਾ।
ਗੁਰ ਸਤਿਗੁਰ ਤਾਣ ਦੀਵਾਨ ਹਰ,
ਗੁਰੂ ਸਾਹਿਬ ਜੀ ਸਾਰੇ ਸੰਸਾਰ ਦਾ ਪੂਜਨੀਕ ਤਾਣ ਬਲ ਹੈ, ਦੀਵਾਨ ਆਸਰਾ ਹਰੀ ਦਾ ਰੂਪ ਸਤਿਗੁਰੂ।
ਤਿਨ ਸਭ ਆਣ ਨਿਵਾਈ।
ਸਤਿਗੁਰੂ ਸੱਚੇ ਪਾਤਸ਼ਾਹ ਚੇਤਨ ਸਰੂਪ ਹੈ, ਉਹਨਾਂ ਦੇ ਸਰੀਰਕ ਬਲ ਵੀ ਤੇ ਦੀਵਾਨ ਕਚਹਿਰੀ ਦਾ ਬਲ ਵੀ ਹਰੀ ਆਪ ਹੀ ਹੈ।
ਜਿਨੀ ਡਿਠਾ ਤਿਨ ਸਭ ਆਣ ਨਿਵਾਈ।
ਤਿੰਨ ਇਸ ਹਰੀ ਨੇ ਆ ਕੇ ਸਾਰੀ ਗੁਰਾਂ ਦੇ ਚਰਨਾਂ ਤੇ ਨਵਾਤੀ ਝੁਕਾ ਦਿੱਤੀ ਹੈ।
ਜਿਨੀ ਡਿਠਾ ਮੇਰਾ ਸਤਿਗੁਰ ਭਾਉ ਕਰ,
ਜਿਨ੍ਹਾਂ ਨੇ ਮੇਰੇ ਸਤਿਗੁਰਾਂ ਨੂੰ ਸਰਧਾ ਕਰਕੇ ਭਾਵਨਾ ਕਰਕੇ ਦਰਸ਼ਨ ਕੀਤੇ ਹੈ,
ਤਿਨ ਕੇ ਸਭ ਪਾਪ ਗਵਾਈ।
ਉਹਨਾਂ ਦੇ ਮੇਰੇ ਸਤਿਗੁਰੂ ਜੀ ਸਾਰੇ ਜਨਮ ਜਨਮਾਂਤਰਾਂ ਦੇ ਪਾਪਾਂ ਨੂੰ ਗਵਾ ਦਿੰਦੇ, ਮੇਟ ਦਿੰਦੇ ਹਨ।
ਹਰ ਦਰਗਹਿ ਤੇ ਮੁਖ ਉਜਲੇ,
ਹਰੀ ਦੀ ਦਰਗਾਹ ਵਿੱਚੋਂ ਉਜਲੇ ਮੁਖ ਵਾਲੇ ਹਨ।
ਬਹੁ ਸੋਭਾ ਪਾਈ।
ਇਸ ਲੋਕ 'ਚ ਵੀ ਬੜੀ ਭਾਰੀ ਸੋਭਾ ਵਡਿਆਈ ਪਾਉਂਦੇ ਐ।
ਜਨ ਨਾਨਕ ਮੰਗੈ ਧੂੜ ਤਿਨ,
ਸਤਿਗੁਰੂ ਜੀ ਕਹਿੰਦੇ ਉਹਨਾਂ ਪਿਆਰਿਆਂ ਦੀ ਧੂੜ ਮੰਗਦੇ ਹਾਂ।
ਜੋ ਗੁਰ ਕੇ ਸਿੱਖ ਮੇਰੇ ਭਾਈ।
ਜੋ ਗੁਰੂ ਸਾਹਿਬ ਦੇ ਸਿੱਖ ਸਾਡੇ ਭਰਾ ਹਨ, ਭਾਈ ਪਦਵੀ ਗੁਰੂ ਸਾਹਿਬ ਨੂੰ ਪੰਜਾਂ ਪਿਆਰਿਆਂ ਨੂੰ ਵੀ, ਬਾਬੇ ਬੁੱਢੇ ਸਾਹਿਬ ਨੂੰ ਵੀ ਬਖਸ਼ ਕਰਕੇ ਦਿੱਤੀ ਹੈ। ਜੋ ਗੁਰੂ ਦੇ ਸਿੱਖ ਹਨ ਭਾਈ ਇੱਕੋ ਜਿਹੇ ਬਣਾ ਦੇਣਾ, ਸਮਤਾ ਕਰ ਦੇਣੀ, ਬ੍ਰਹਮ ਚੇਤਨ ਸਾਰਿਆਂ ਦੇ ਅੰਦਰ ਇੱਕੋ ਹੋਣੇ ਕਰਕੇ ਜੋ ਗੁਰੂ ਕੇ ਸਿੱਖ ਸਾਡੇ ਭਾਉਣ ਵਾਲੇ ਭਾਈ ਹਨ।
ਪੌੜੀ ਹਉ ਆਖ ਸਲਾਹੀ ਸਿਫਤ ਸੱਚ,
ਅਸੀਂ ਆਖ ਮੁਖ ਦੁਆਰਾ ਕਥਨ ਕਰਦੇ ਹਾਂ, ਜੋ ਅਖਿਆਣਾ ਦੁਆਰਾ ਸਲਾਹੁਣੇ ਯੋਗ ਸੱਚੇ ਪਾਤਸ਼ਾਹ ਦੀ ਸਿਫਤ ਹੈ, ਉਹ ਸਿਫਤ ਵੀ ਸੱਚੀ ਹੈ ਤੇ ਮੁਖ ਕਰਕੇ ਸਲਾਹ ਕੇ ਸੱਚ ਦੀ ਪ੍ਰਾਪਤੀ ਹੁੰਦੀ ਹੈ।
ਸੱਚ ਸੱਚੇ ਕੀ ਵਡਿਆਈ।
ਸੱਚੇ ਦੀ ਜਿਹੜੀ ਵਡਿਆਈ ਹੈ, ਸੱਚ ਨਿਸ਼ਚੇ ਕਰਕੇ ਸੱਚੀ ਹੈ।
ਸਾਲਾਹੀ ਸੱਚ ਸਲਾਹ ਸੱਚ,
ਸਲਾਹੁਣੇ ਯੋਗ ਜੋ ਸੰਤ ਹੈ, ਉਹ ਸੱਚੇ ਨੂੰ ਸਲਾਹੁੰਦੇ ਰਹਿੰਦੇ ਹੈ। ਸਲਾਹੀ ਜੋ ਵੇਦ ਸ਼ਾਸਤਰ ਹੈ, ਉਹ ਸੱਚੇ ਨੂੰ ਕਥਨ ਕਰਦੇ ਹੈ। ਸਲਾਹੁਣੇ ਯੋਗ ਸੰਤ ਵੀ ਸਲਾਹੁੰਦੇ ਹੈ ਸੱਚੇ ਨੂੰ।
ਸੱਚ ਕੀਮਤ ਕਿਨੈ ਨਾ ਪਾਈ।
ਸੱਚੇ ਦੀ ਕੀਮਤ ਜਿਵੇਂ ਮੱਛੀ ਜਿਹੜੀ ਹੈ ਪਾਣੀ ਦਾ ਅੰਤ ਨਹੀਂ ਪਾ ਸਕਦੀ, ਸਮੁੰਦਰ ਵਿੱਚ ਰਹਿੰਦੀ ਹੋਈ, ਇਉਂ ਹੁੰਦਾ ਜੀਵਨ ਪਾਣੀ ਉਹਦਾ ਹੈ। ਇਸੇ ਪ੍ਰਕਾਰ ਸੰਤਾਂ ਭਗਤਾਂ ਜੀਵਨ ਪਰਮੇਸ਼ਰ ਹੈ, ਪਰ ਮਹਾਰਾਜ ਦੀ ਕੀਮਤ ਨਹੀਂ ਕਿਸੇ ਦੇ ਪਾਸੋਂ ਪਾਈ ਜਾਂਦੀ।
ਸੱਚ ਸੱਚਾ ਰਸ ਜਿਨੀ ਚਖਿਆ,
ਨਿਸ਼ਚੇ ਕਰਕੇ ਸੱਚਾ ਨਾਮ ਦਾ ਰਸ, ਬ੍ਰਹਮਾਨੰਦ ਰੂਪੀ ਰਸ, ਗਿਆਨ ਦਾ ਰਸ ਜਿਹਨਾਂ ਨੇ ਚੱਖਿਆ ਧਾਰਿਆ ਹੈ, ਉਹ ਆਤਮ ਤ੍ਰਿਪਤੀ ਕਰਕੇ ਰੱਜ ਰਹੇ ਹਨ।
ਸੇ ਤ੍ਰਿਪਤ ਰਹੇ ਆਘਾਈ।
ਇਸ ਲੋਕ ਦੇ ਪਦਾਰਥਾਂ ਨੂੰ ਵੀ ਤ੍ਰਿਪਤ ਹੋ ਰਹੇ ਹੈ, ਸਵਰਗ ਲੋਕ ਤੇ ਬ੍ਰਹਮ ਲੋਕ ਦੇ ਸੁੱਖਾਂ ਵੱਲੋਂ ਵੀ ਰੱਜ ਰਹੇ ਹੈ। ਇਉਂ ਆਤਮ ਤ੍ਰਿਪਤੀ ਕਰਕੇ ਤ੍ਰਿਪਤ ਹੋ ਰਹੇ ਹਨ।
ਇਹੋ ਹਰ ਰਸ ਸੇਈ ਜਾਣਦੇ,
ਇਹ ਹਰੀ ਦੇ ਨਾਮ ਰਸ ਨੂੰ ਉਹ ਗੁਰਮੁਖ ਜਾਣਦੇ ਹਨ,
ਜਿਉ ਗੂੰਗੈ ਮਿਠਿਆਈ ਖਾਈ।
ਦੂਸਰੇ ਨੂੰ ਦੱਸ ਨਹੀਂ ਸਕਦੇ। ਜਿਵੇਂ ਗੁੰਗੇ ਨੇ ਮਠਿਆਈ ਖਾਧੀ, ਦੂਸਰੇ ਨੂੰ ਜ਼ਬਾਨੋਂ ਦੱਸ ਨਹੀਂ ਸਕਦਾ ਮਿਠਾਸ, ਇਉਂ ਉਹ ਆਤਮ ਆਨੰਦ ਨੂੰ ਦੱਸ ਨਹੀਂ ਸਕਦੇ, ਕਿਉਂਕਿ ਉਹਨਾਂ ਦੀ ਅਵਸਥਾ ਇਹੀ ਜੀ ਹੈ। ਉਸ ਅਵਸਥਾ 'ਚ ਕਥਨ ਕਹਿਣ ਕੋ ਸੋਝੀ ਨਹੀਂ, ਜੋ ਪੇਖੈ ਤਿਸ ਬਣ ਆਵੈ। ਕਥਨ ਕਰਨ ਵਾਲੇ ਨੂੰ ਹੋਸ਼ ਨਹੀਂ ਰਹਿੰਦੀ ਕਥਨ ਕਰਨ ਦੀ, ਜਿਹੜਾ ਵੇਖਦਾ ਉਹਨੂੰ ਅਨੰਤਾ ਬਣਿਆ ਆਉਂਦਾ, ਪਰ ਦੱਸ ਨਹੀਂ ਸਕਦਾ।
ਗੁਰ ਪੂਰੈ ਹਰ ਪ੍ਰਭ ਸੇਵਿਆ,
ਇਹ ਪੂਰਿਆਂ ਗੁਰਾਂ ਦੁਆਰਾ ਹਰੀ ਪ੍ਰਭੂ ਦਾ ਸੇਵਨ ਕੀਤਾ ਹੈ।
ਮਨ ਵਜੀ ਵਾਧਾਈ।
ਮਨ 'ਚ ਵਧਾਈਆਂ ਖੁਸ਼ੀਆਂ ਵੱਜ ਗਈਆਂ ਉਹਨਾਂ ਦੇ ਸਰੂਪ ਦੀ ਪ੍ਰਾਪਤੀ ਦੀਆਂ, ਐਸੀ ਵਧਾਈ ਵੱਜ ਗਈ। ਉਹ ਭਾਵੇਂ ਕਿਹਾ ਨਹੀਂ ਜਾਂਦਾ ਸਰੂਪ ਦਾ ਆਨੰਦ, ਪਰ ਫੇਰ ਵੀ ਉਹਨਾਂ ਦੀ ਜਿਹੜੀ ਮਸਤੀ ਹੈ, ਉਹਨਾਂ ਦੇ ਅੰਦਰ ਕਾਮ ਕ੍ਰੋਧ ਆਦਿਕਾਂ ਦੀ ਨਿਵਰਤੀ ਹੈ, ਨਿਰਵੈਰਤਾ ਹੈ, ਨਿਰਭੈਤਾ ਹੈ। ਉਹਨਾਂ ਗੁਣਾਂ ਕਰਕੇ ਜਗਿਆਸੂਆਂ ਨੂੰ ਲਾਗ ਲੱਗ ਜਾਂਦੀ, ਉਹ ਵੀ ਵਾਹਿਗੁਰੂ ਨੂੰ ਪਾ ਲੈਂਦੇ ਹੈ। ਇਹ ਮਨ 'ਚ ਵਧਾਈਆਂ ਵੱਜ ਗਈਆਂ ਉਹਨਾਂ ਦੇ ਖੁਸ਼ੀਆਂ ਦੀਆਂ।
ਇਹੋ ਹਰ ਰਸ ਸੇਈ ਜਾਣਦੇ, ਜਿਉ ਗੂੰਗੈ ਮਿਠਿਆਈ ਖਾਈ। ਗੁਰ ਪੂਰੈ ਹਰ ਪ੍ਰਭ ਸੇਵਿਆ, ਮਨ ਵਜੀ ਵਾਧਾਈ।
ਮਨ ਵੱਜੀ ਵਧਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।